ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜਾ ਹੈ ਆਪਾਂ ਮਨਾ ਰਹੇ ਹਾਂ ਸ਼ਤਾਬਦੀ ਰੂਪ ਵਿੱਚ। ਸ਼੍ਰੀ ਅਨੰਦਪੁਰ ਸਾਹਿਬ ਨਵੰਬਰ ਮਹੀਨੇ ਦੇ ਅੰਦਰ ਸੰਗਤ ਜੀ ਇਹ ਸ਼ਤਾਬਦੀ ਆ, ਬਹੁਤ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ। ਜਿਵੇਂ ਮੈਂ ਤੁਹਾਨੂੰ ਬੇਨਤੀ ਕਰਦਾ, ਸਵੇਰੇ ਵੀ ਕਥਾ 'ਚ ਕਰਾਂਗਾ, ਸਾਧ ਸੰਗਤ ਜੀ, ਸੁਲਤਾਨਪੁਰ ਲੋਧੀ ਵਿਖੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਸਾਢੇ ਪੰਜ ਸੌ ਸਾਲਾ ਮਨਾਇਆ ਸੀ ਨਾ, ਕਈ ਸੰਗਤਾਂ ਨੇ ਦਰਸ਼ਨ ਕੀਤੇ ਹੋਣੇ ਆ। ਪਰ ਮੇਰੀ ਬੇਨਤੀ ਆ ਵੀ ਐਤਕੀ ਨਹੀਂ ਰਹਿਣਾ ਦਰਸ਼ਨ ਕਰੇ ਬਿਨਾਂ। ਇਹ ਸ਼ਤਾਬਦੀ ਲੰਬੀ ਹੁੰਦੀ ਹੈ, ਹਫ਼ਤੇ ਭਰ ਦੀ। ਕਿਉਂ ਲੰਬੀ ਕਿਉਂ ਹੁੰਦੀ ਹੈ?
ਜਿਹੜੀ ਕਰ ਗਏ ਆਪ
ਪੰਡਿਤ ਕਿਰਪਾ ਰਾਮ ਮੱਖਣ ਫਕੀਰ ਦਾ ਨਿਵਾਸੀ ਸੀ ਅਤੇ ਸਾਹਿਬਜ਼ਾਦਾ ਗੋਬਿੰਦ ਰਾਏ ਨੂੰ ਵਿੱਦਿਆ ਵੀ ਦਿੰਦਾ ਸੀ।
ਹਾਂਜੀ,
ਪੰਡਿਤ ਕਿਰਪਾ ਰਾਮ ਉਹ ਬ੍ਰਾਹਮਣ ਦਾਸ ਦਾ ਪੜਪੋਤਾ ਸੀ ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਬ੍ਰਹਮ ਦ੍ਰਿਸ਼ਟੀ ਦਿੱਤੀ ਸੀ। ਬਾਅਦ ਵਿੱਚ ਇਸ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਦੀ ਦਾਤ ਲਈ ਅਤੇ ਚਮਕੌਰ ਦੀ ਜੰਗ ਵਿੱਚ ਕਿਰਪਾ ਸਿੰਘ ਹੋ ਕੇ ਸ਼ਹੀਦ ਹੋ ਗਿਆ।
ਇਹ ਪੰਡਤ ਕਿਰਪਾ ਰਾਮ ਸੀ।
ਦਿਲ ਕਰੁਣਾ ਦਾ ਸਾਗਰ ਗੁਰੂ ਤੇਗ
ਹਾਂ, ਇਹ ਬੜੇ ਸ਼ਰਧਾਲੂ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ। ਮਸੰਦਾਂ ਦੇ ਖੋਟੇ ਵਿਹਾਰ ਨੂੰ ਦੇਖ ਗੁਰੂ ਜੀ ਨੇ ਕੀ ਕਿਹਾ?
ਕਹੀ ਮਸੰਦ ਤੁਮ ਅੰਮ੍ਰਿਤਸਰੀਏ, ਤਿਸਨਾ ਗਨੀ ਤੇ ਅੰਤਰ ਸੜੀਏ।
ਤਿਸਨਾ ਗਨਵਤ ਸ਼ਬਦ ਤੇ ਤੇ ਅੰਤਰ ਸੜੀਏ। ਜਦੋਂ ਮਸੰਦਾਂ ਨੇ ਦਰਵਾਜ਼ੇ ਬੰਦ ਕੀਤੇ ਗਰੀਬ ਨਵਾਜ ਨੂੰ, ਕਹਿ ਮਸੰਦ ਤੁਮ ਅੰਮ੍ਰਿਤਸਰੀਏ ਤਿਸਨਾ ਗਨ ਤੇ ਅੰਤਰ ਸੜੀਏ। ਇਹ ਜਿਹੜੇ ਬਚਨ ਇਤਿਹਾਸ ਦੇ ਆ ਜੀ, ਮਹਾਰਾਜ ਨੇ ਦੁਹਰਾਏ। ਹਾਂਜੀ, ਚੱਕ ਨਾਨਕੀ ਨਗਰ ਦਾ ਨਾਂ ਕਿਸ ਦੇ ਨਾਂ ਤੇ ਰੱਖਿਆ ਗਿਆ?
ਗੁਰੂ ਜੀ ਦੀ ਮਾਤਾ ਦੇ ਨਾਂ ਤੇ, ਮਾਤਾ ਨਾਨਕੀ ਜੀ ਦੇ ਨਾਂ ਤੇ।
ਮੱਖਣ ਸ਼ਾਹ ਅਕਾਲ ਚਲਾਣਾ ਕਦੋਂ ਤੇ ਕਿੱਥੇ ਹੋਇਆ?
ਮੱਖਣ ਸ਼ਾਹ ਜੀ ਅਖੀ ਆਪਣੀ ਅਖੀਰੀ ਉਮਰ ਤੱਕ ਸਿੱਖੀ ਦਾ ਪ੍ਰਚਾਰ ਕਰਦੇ ਰਹੇ।
ਨੇੜੇ ਮੈਂ ਕਰ।
ਪ੍ਰਚਾਰ ਕਰਦੇ ਹੀ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ।
ਹਾਂ, ਇੱਧਰ
ਪਿੰਡ ਰਾਜਾ ਹਰਪਾਲ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਸੋਲਾਂ ਸੌ ਚੁਹੱਤਰ ਈਸਵੀ ਨੂੰ ਹੋਇਆ।
ਚੌ ਸੋਲਾਂ ਸੌ ਚੁਹੱਤਰ ਈਸਵੀ ਨੂੰ। ਕਿਆ ਬਾਤ ਹੈ। ਉਧਰ ਨੂੰ ਮੂੰਹ ਰੱਖਣਾ ਪੁੱਤ, ਹਾਂ ਸਾਹਮਣੇ ਹੈ। ਹਾਂਜੀ, ਟਹਿਲਪੁਰਾ ਤੋਂ ਗੁਰੂ ਜੀ ਸਾਹਿਬਾਬਾਦ ਬਹਾਦਰਗੜ੍ਹ ਕੌਣ ਲੈਣ ਆਇਆ ਮਹਾਰਾਜ?
ਨਵਾਬ ਸੈਫ ਅਲੀ ਖਾਨ ਗੁਰੂ ਜੀ ਨੂੰ ਆਪ ਲੈਣ ਆਇਆ ਸੀ।
ਇਹ ਸੰਗਤ ਜੀ ਗੁਰੂ ਘਰ ਪਤਾ ਕਿੱਥੇ ਪੈਂਦਾ? ਪਹਿਲਾਂ ਨਾਂ ਟਹਿਲਪੁਰਾ ਸੀ ਇਹਦਾ ਨਾਮ, ਬਾਅਦ ਚੋਂ ਬਹਾਦਰਗੜ੍ਹ ਪਿਆ। ਇਹ ਗੁਰੂ ਘਰ ਸੁਣੋ, ਜਦੋਂ ਰਾਜਪੁਰੇ ਤੋਂ ਆਪਾਂ ਪਟਿਆਲੇ ਨੂੰ ਜਾਂਦੇ ਹਾਂ, ਜਾਂ ਇਹ ਕਹਿ ਲਓ ਪਟਿਆਲੇ ਤੋਂ ਰਾਜਪੁਰੇ ਵਾਲੇ ਰੋਡ ਤੇ ਹੈ, ਪਟਿਆਲੇ ਦੇ ਥੋੜ੍ਹਾ ਜਿਹੀ ਅੱਗੇ ਜਾ ਕੇ ਆ, ਉਸ ਰੋਡ ਦੇ ਉੱਪਰ ਆ ਗੁਰਦੁਆਰਾ ਬਹਾਦਰਗੜ੍ਹ ਸਾਹਿਬ। ਉੱਥੇ ਦਾ ਨਵਾਬ ਸੀ ਸੈਫ ਅਲੀ ਖਾਨ।
ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ
ਉਹ ਆਪਣਾ ਕੱਢੋ ਆ ਦਿਖਾਓ ਕੱਪ, ਵਰਲਡ ਕੱਪ ਮਿਲਿਆ, ਇਹ ਦੱਸ ਦੇਗਾ ਤੁਹਾਨੂੰ ਨਹੀਂ ਮਿਲਿਆ, ਸਾਨੂੰ ਮਿਲਿਆ।
ਪਰ ਸਿਰ ਨਾ ਦੀਆ, ਸੀਸ ਦਿਆ ਪਰ ਸਿਰ ਨਾ ਦੀਆ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਤਿਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ
ਨਾਟਕ ਚੇਟਕ ਕੀਏ ਕੋ ਕਾਜਾ,
ਸਤਿਨਾਮ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕੇ
ਸੁਣੋ ਬੇਟੇ, ਦੁਬਾਰਾ ਪੂਰੇ ਚਾਰ ਵਜੇ ਕਲਾਸਾਂ 'ਚ ਪਹੁੰਚ ਜਾਣਾ, ਠੀਕ ਹੈ? ਕਾਪੀ ਪੈਨ ਨਾਲ ਸਭ ਕੁਝ ਲੈ ਕੇ ਆਇਓ। ਜਿਹੜਾ ਪੇਪਰ ਗੁਰੂ ਤੇਗ ਬਹਾਦਰ ਮਹਾਰਾਜ ਦਾ ਕਰਾਉਂਦੇ ਆ, ਕੱਲ੍ਹ ਨੂੰ ਤੁਹਾਨੂੰ ਦੁਬਾਰਾ ਫੇਰ ਸਮਝਾਵਾਂਗੇ ਸਾਰਾ, ਜਿਹੜੇ ਸਵਾਲ ਰਹਿ ਗਏ ਆ, ਠੀਕ ਹੈ ਜੀ? ਹਾਂਜੀ। ਓਏ ਫਿਲਮ ਟਾਈਮ ਸਾਰਿਆਂ ਨੇ ਆਉਣਾ ਬਈ। ਹਾਂਜੀ, ਚਲੋ ਅੱਜ ਨੇ ਰਹਿਣਾ ਰਹੋ, ਫਿਲਮ ਟਾਈਮ ਸਾਰੇ ਆ ਜਾਓ ਪੁੱਤ। ਹਾਂ ਪੁੱਤ, ਫਿਲਮ ਟਾਈਮ ਆ ਜਾਓ, ਦੇਖਣ ਫਿਲਮ ਫਿਲਮ ਅੱਜ ਦੂਜਾ ਭਾਗ ਦਿਖਾਵਾਂਗੇ ਭਾਈ ਤਾਰੂ ਸਿੰਘ ਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੇ ਮਹਾਨ ਕਿਰਪਾ ਦੇ ਨਾਲ ਗੁਰਮਤਿ ਪ੍ਰਚਾਰ ਲਹਿਰ ਕੈਂਪ ਮਾਡਲ ਕਲੋਨੀ ਜੰਗੀਰਪੁਰ ਲੁਧਿਆਣਾ ਵਿਖੇ ਜੋ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਰੰਭ ਹੋਇਆ ਤੇ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਮਾਪਤੀ ਹੋ ਰਹੀ ਹੈ। ਅੱਜ ਰਾਤ ਦੇ ਸਮੇਂ ਖੜੇ ਆ, ਦੋ ਦੋ ਅਕਤੂਬਰ ਨੂੰ, ਵਾਹਿਗੁਰੂ ਦੋ ਅਕਤੂਬਰ ਅੱਜ ਅਸੀਂ ਰਾਤ ਦੇ ਸਮੇਂ ਖੜੇ ਆ ਜੀ ਤੇ ਸਮਾਪਤੀ ਹੋ ਕੇ ਹਟੀ ਆ ਸਾਰੀ। ਤਿੰਨ ਸਤੰਬਰ ਨੂੰ ਅੰਮ੍ਰਿਤ ਵੇਲੇ ਗੁਰਬਾਣੀ ਦੀ ਕਥਾ ਨੌਵੇਂ ਪਾਤਸ਼ਾਹ ਦੁਪਹਿਰ ਚੱਲਦੀ ਆ, ਫਿਰ ਸਮਾਪਤੀ ਹੈ। ਸਾਡੇ ਕੋਲ ਬੜੇ ਬੱਚੇ ਆਏ, ਇੱਥੋਂ ਦੇ ਭਾਈ ਸਾਹਿਬ ਫੌਜੀ ਸਾਹਿਬ ਜੀ, ਸਾਡੇ ਬਾਬਾ ਜੀ ਖੜੇ ਨੇ, ਉਹਨਾਂ ਵੱਲੋਂ ਬੱਚਿਆਂ ਨੂੰ ਵਧੀਆ ਇਨਾਮ ਦਿੱਤੇ ਗਏ। ਸਮੂਹ ਪ੍ਰਬੰਧਕ ਕਮੇਟੀ, ਗੁਰੂ ਦੇ ਵਜ਼ੀਰ ਸਾਹਿਬ, ਭਾਈ ਸਾਹਿਬ ਜੀ, ਸੋ ਸਾਰਿਆਂ ਨੇ, ਸੰਗਤ ਨੇ ਬਹੁਤ ਭਰਵਾਂ ਸਹਿਯੋਗ ਦਿੱਤਾ। ਗੁਰੂ ਸਾਹਿਬ ਐਵੇਂ ਕੌਮ ਦੀ ਸੇਵਾ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਸਮਾਪਤੀ ਉਪਰੰਤ ਲੰਗਰ ਚੱਲ ਰਿਹਾ ਜੀ, ਦੁੱਧ ਦਾ ਦੁੱਧ ਦਾ ਲੰਗਰ।
ਠੀਕਰ ਫੋਰ ਦਲੀਸ ਸਿਰ
ਕੱਪ 'ਚ ਛਕਣਾ, ਕੱਪ 'ਚ ਬਈ।
ਕੀਆ ਪਿਆ।
ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ।
ਬੜੀ ਸੰਗਤ ਸਾਧ ਸੰਗਤ ਜੀ ਮਾਡਲ ਕਲੋਨੀ ਪਹੁੰਚੀ ਆ।
ਤੇਗ ਬਹਾਦਰ ਸੀ ਕਿਰਿਆ
ਤੇ ਬੱਚਿਆਂ ਨੂੰ ਨਾਮ ਦਿੱਤੇ ਗਏ ਆ, ਨਾਲ ਦੀ ਨਾਲ ਸਮਾਪਤੀ ਦੌਰਾਨ ਦੁੱਧ ਦਾ ਲੰਗਰ ਨਾਲ ਬਕਾਇਦਾ ਰਾਸ ਦਾ ਲੰਗਰ ਜੀ ਤੇ ਦੁੱਧ ਦਾ।
ਕਰੀ ਨਾ ਕਿਨਹੂੰ ਆਨ।
ਕਿਆ ਬਾਤ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ।
ਵਾਹ ਜੀ ਵਾਹ। ਸੋਨੂ ਸਿੰਘ ਵੀ ਲੱਗਿਆ ਸੇਵਾ 'ਚ। ਤੈਨੂੰ ਤੂੰ ਵੀ ਤੇ ਆਉਂਦਾ ਰਿਹਾ ਯਾਰ। ਕਹਿੰਦੇ ਬਾਬਾ।